ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ ਸੰਗਤ ਜੀ ਅੱਜ ਆਪਾਂ Guru Granth Sahib ji ਦੇ ਅੰਗ ਪੰਜ ਸੌ ਪਚਾਸੀ ਤੋਂ ਲੈ ਕੇ ਪੰਜ ਸੌ ਸਤਾਸੀ ਤੱਕ ਸਵੈਵਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਅੱਜ ਗੁਰੂ ਰਾਮਦਾਸ ਜੀ ਦੀ ਵਾਰ ਵਡਹੰਸ ਰਾਗ ਵਿੱਚ ਸ਼ੁਰੂ ਹੋ ਰਹੀ ਹੈ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। ਵਾਹਿਗੁਰੂ ਜੀ। ਵਡਹੰਸ ਕੀ ਵਾਰ, ਮਹੱਲਾ ਚੌਥਾ, ਲੱਲਾ ਵਹਿਲੀਮਾ ਕੀ ਧੁਨ ਗਾਵਣੀ। ਹਾਂਜੀ, ਇਹ ਸੰਗਤ ਜੀ ਉਸ ਸਮੇਂ ਜੋ ਸਮਾਜ ਵਿੱਚ ਕੋਈ ਸੂਰਮਿਆਂ ਦੀਆਂ ਵਾਰਾਂ ਚੱਲ ਰਹੀਆਂ ਸੀ, ਤਾਂ ਪਾਤਸ਼ਾਹ ਵੱਲੋਂ ਉਸ ਧੁਨ ਤੇ ਗਾਉਣ ਦੀ ਹਦਾਇਤ ਹੈ ਕਿ ਕਿਉਂਕਿ ਸਮਾਜ ਦੇ ਲੋਕ ਉਸ ਧੁਨ ਨੂੰ ਸੁਣਨ ਦੇ ਜਿੱਦਾਂ ਉਹਨਾਂ ਨੂੰ ਆਦਤ ਹੋ ਚੁੱਕੀ ਸੀ, ਤੇ ਫਿਰ ਪਾਤਸ਼ਾਹ ਨੂੰ ਸੀ ਕਿ ਵੀ ਉਸ ਧੁਨ ਦੇ ਉੱਪਰ ਜੇ ਵਾਰ ਹੋਊਗੀ ਇਹ, ਤਾਂ ਇਹ ਉਹਨਾਂ ਦੇ ਛੇਤੀ ਸਮਝ ਵਿੱਚ ਪੈ ਜੂਗੀ ਜਾਂ ਉਹਨਾਂ ਦੇ ਮਨਾਂ 'ਤੇ ਜ਼ਿਆਦਾ ਅਸਰ ਕਰੂਗੀ ਸੰਗਤ 'ਤੇ। ਵਾਹਿਗੁਰੂ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ ਮਹੱਲਾ ਤੀਜਾ। ਸ਼ਬਦ ਰਤੇ ਵਡਹੰਸ ਹੈ, ਸਚ ਨਾਮ ਉਰ ਧਾਰ। ਸਚ ਸੰਗ ਰਹੈ ਸਦ, ਸਚ ਰਹੇ ਸਚੈ ਨਾਮ ਪਿਆਰ। ਸਦਾ ਨਿਰਮਲ ਮੈਲ ਨ ਲੱਗਈ, ਨਦਰ ਕੀਤੀ ਕਰਤਾਰ। ਨਾਨਕ ਹਉ ਤਿਨ ਕੈ ਬਲਿਹਾਰਣੈ, ਜੋ ਅਨਦਿਨ ਜਪੈ ਮੁਰਾਰ। ਹਾਂਜੀ ਸੰਗਤ ਜੀ, ਇਹ ਜੋ ਸ਼ਲੋਕ ਹੈ ਇਹ ਤੀਜੇ ਪਾਤਸ਼ਾਹ ਗੁਰੂ ਅਮਰਦਾਸ ਜੀ ਦਾ ਹੈ। ਪਾਤਸ਼ਾਹ ਕਹਿ ਰਹੇ ਨੇ ਜਿਹੜੇ ਉਸ ਪਰਮੇਸ਼ਰ ਦੇ ਸੱਚੇ ਸ਼ਬਦ ਦੇ ਵਿੱਚ ਰੰਗੇ ਹੋਏ ਨੇ, ਉਹ ਕਹਿੰਦੇ ਵੱਡੇ ਸੰਤ ਹੰਸ ਜੋ ਸਾਫ਼ ਸ਼ੁੱਧ ਨੇ, ਕਹਿੰਦੇ ਉਹ ਉਹਨਾਂ ਨੂੰ ਵੱਡੇ ਸੰਤ ਆਖਿਆ ਜਾਂਦਾ। ਉਹਨਾਂ ਨੇ ਸੱਚੇ ਦੇ ਨਾਮ ਨੂੰ ਆਪਣੇ ਹਿਰਦੇ ਵਿੱਚ ਵਸਾਇਆ ਹੁੰਦਾ। ਉਹ ਸਦਾ ਸੱਚ ਦੇ ਨਾਮ ਦੀ ਕਮਾਈ ਕਰਦੇ ਨੇ, ਸਦਾ ਸੱਚੇ ਹੁੰਦੇ ਨੇ, ਸੱਚੇ ਦੇ ਨਾਮ ਨਾਲ ਉਹਨਾਂ ਨੂੰ ਸਦਾ ਹੀ ਪਿਆਰ ਹੁੰਦਾ। ਉਹਨਾਂ ਨੂੰ ਕੋਈ ਵਿਕਾਰਾਂ ਦੀ ਮੈਲ ਨਹੀਂ ਲੱਗਦੀ, ਕੋਈ ਮਾਇਆ ਦੀ ਮੈਲ ਨਹੀਂ ਲੱਗਦੀ। ਪਰਮੇਸ਼ਰ ਨੇ ਉਹਨਾਂ 'ਤੇ ਮਿਹਰ ਦੀ ਨਜ਼ਰ ਕੀਤੀ ਹੁੰਦੀ ਹੈ। ਨਾਨਕ ਜੀ ਕਹਿੰਦੇ ਨੇ ਮੈਂ ਉਹਨਾਂ ਤੋਂ ਸਦਾ ਹੀ ਬਲਿਹਾਰੇ ਹਾਂ ਜੋ ਸਦਾ ਹੀ ਉਸ ਪਰਮੇਸ਼ਰ ਦਾ ਨਾਮ ਜਪਦੇ ਨੇ। ਵਾਹਿਗੁਰੂ ਜੀ, ਵਾਹਿਗੁਰੂ ਜੀ। ਮੈਂ ਸਦਾ ਹੀ ਕਹਿੰਦੇ ਉਹਨਾਂ ਤੋਂ ਬਲਿਹਾਰੇ ਜਾਵਾਂ ਜੋ ਸਦਾ ਹੀ ਪਰਮੇਸ਼ਰ ਦਾ ਨਾਮ ਜਪਦੇ ਨੇ। ਵਾਹਿਗੁਰੂ ਜੀ। ਮਹੱਲਾ ਤੀਜਾ। ਮੈਂ ਜਾਣਿਆ ਵਡਹੰਸ ਹੈ, ਤਾਂ ਮੈਂ ਕੀਆ ਸੰਗ। ਜੇ ਜਾਣਾ ਬਗ ਬੱਪੜਾ, ਤਾਂ ਜਨਮ ਨ ਦੇਂਦੀ ਅੰਗ।
ਫਿਰ ਕਹਿੰਦੇ ਮੈਂ ਸੋਚਿਆ ਵੀ ਇਹ ਜੋ ਮਨੁੱਖ ਹੈ ਇਹ ਵੱਡਾ ਸੰਤ ਹੈ, ਸ਼ੁੱਧ ਹੈ ਹਿਰਦੇ ਤੋਂ, ਤੇ ਤਾਂ ਫਿਰ ਮੈਂ ਇਹਦੀ ਸੰਗਤ ਕੀਤੀ। ਜੇ ਕਹਿੰਦੇ ਮੈਨੂੰ ਪਤਾ ਹੁੰਦਾ ਕਿ ਇਹ ਕੋਈ ਭੇਖੀ ਸਾਧੂ ਆ ਤਾਂ ਮੈਂ ਸ਼ੁਰੂ ਤੋਂ ਹੀ ਇਹਦਾ ਸੰਗਤ ਨਹੀਂ ਸੀ ਇਹਦੀ ਕਰਨੀ। ਮਹੱਲਾ ਤੀਜਾ। ਹੰਸਾਂ ਵੇਖ ਤਰੰਦਿਆਂ ਬੱਗਾਂ ਬਿਆਇਆ ਚਾਓ, ਡੁੱਬ ਮੂਏ ਬੱਗ ਬੱਪੜੇ ਸਿਰ ਤਲ ਊਪਰ ਪਾਓ। ਕਹਿੰਦੇ ਜਿਹੜੇ ਸੰਤ ਲੋਕ ਨੇ ਉਹ ਸੰਸਾਰ ਦੇ ਵਿੱਚ ਵਿਚਰਦੇ ਨੇ ਤੇ ਵਿਕਾਰਾਂ ਤੋਂ ਉੱਪਰ ਰਹਿੰਦੇ ਨੇ, ਉਹ ਸੰਸਾਰ ਸਾਗਰ ਨੂੰ ਤਰ ਜਾਂਦੇ ਨੇ। ਉਹਨਾਂ ਨੂੰ ਦੇਖ ਕੇ ਜਿਹੜੇ ਭੇਖੀ ਲੋਕ ਨੇ ਉਹਨਾਂ ਨੂੰ ਵੀ ਚਾਅ ਆਉਂਦਾ ਵੀ ਸ਼ਾਇਦ ਸਾਡੀ ਵੀ ਸੰਤਾਂ ਦੇ ਵਾਂਗ ਚਾਅ ਔਦਰ ਆ ਚਾਅ ਹੋਵੇ, ਆਦਰ ਹੋਵੇ ਸੰਸਾਰ ਦੇ ਵਿੱਚ, ਤੇ ਅਸੀਂ ਵੀ ਸ਼ਾਇਦ ਤਰ ਸਕੀਏ। ਪਰ ਕਹਿੰਦੇ ਉਹ ਉਹਨਾਂ ਦਾ ਬੁਰਾ ਹਾਲ ਹੁੰਦਾ, ਉਹ ਸੰਸਾਰ ਸਾਗਰ ਦੇ ਵਿੱਚ ਡੁੱਬ ਜਾਂਦੇ ਨੇ ਕਿਉਂਕਿ ਭੇਖੀ ਹੁੰਦੇ ਨੇ, ਅੰਦਰੋਂ ਨਿਰਮਲ ਨਹੀਂ ਹੁੰਦੇ। ਪੌੜੀ। ਤੂੰ ਆਪੇ ਹੀ ਆਪ ਆਪ ਹੈ, ਆਪ ਕਾਰਨ ਕੀਆ। ਤੂੰ ਆਪੇ ਆਪ ਨਿਰੰਕਾਰ ਹੈ, ਕੋ ਅਵਰ ਨ ਬੀਆ। ਤੂੰ ਕਰਨ ਕਾਰਨ ਸਮਰੱਥ ਹੈ, ਤੂੰ ਕਰੈ ਸੋ ਥੀਆ। ਤੂੰ ਅਣ ਮੰਗਿਆ ਦਾਨ ਦੇਵਣਾ, ਸਭਨਾ ਜੀਆ। ਹਾਂਜੀ ਸੰਗਤ ਜੀ, ਪਾਤਸ਼ਾਹ ਜੀ ਕਹਿੰਦੇ ਨੇ ਕਿ ਹੇ ਪਰਮੇਸ਼ਰ, ਤੂੰ ਆਪ ਹੀ ਸਭ ਕੁਝ ਕਰਨ ਕਾਰਨ ਸਮਰੱਥ ਹੈ। ਤੂੰ ਆਪ ਹੀ ਸ੍ਰਿਸ਼ਟੀ ਨੂੰ ਪੈਦਾ ਕੀਤਾ, ਤੂੰ ਆਪ ਹੀ ਆਪਣੇ ਆਪ ਨੂੰ ਆਪ ਪੈਦਾ ਕੀਤਾ। ਤੂੰ ਆਪ ਨਿਰੰਕਾਰ ਹੈ, ਤੇਰਾ ਕੋਈ ਆਕਾਰ ਨਹੀਂ, ਪਰ ਤੇਰੇ ਤੋਂ ਬਿਨਾਂ ਹੋਰ ਕੋਈ ਦੂਜਾ ਹੈ ਹੀ ਨਹੀਂ। ਤੂੰ ਸਭ ਕੁਝ ਕਰਨ ਕਾਰਨ ਸਮਰੱਥ ਹੈ, ਜੋ ਕੁਝ ਹੋ ਰਿਹਾ ਹੈ ਸੰਸਾਰ ਵਿੱਚ ਉਹ ਤੇਰਾ ਹੀ ਕੀਤਾ ਵਾਪਰ ਰਿਹਾ ਹੈ। ਤੂੰ ਸਾਰੇ ਜੀਆਂ ਨੂੰ ਬਿਨਾਂ ਮੰਗਿਆਂ ਦਾਨ ਦੇ ਰਿਹਾ ਹੈ, ਜੋ ਪਦਾਰਥ ਦੇ ਰਿਹਾ ਹੈ ਬਿਨਾਂ ਮੰਗਿਆਂ ਦੇ ਰਿਹਾ ਹੈ। ਜਿਸ ਤਰ੍ਹਾਂ ਆਪਣੇ ਸਾਰਿਆਂ ਲਈ ਪਾਣੀ, ਧਰਤੀ, ਹਵਾ ਸਭ ਕੁਝ ਮਿਲ ਰਿਹਾ ਹੈ ਨਾ। ਸਭ ਆਖੋ ਸਤਿਗੁਰ ਵਾਹ ਵਾਹ, ਜਿਨ ਦਾਨ ਹਰ ਨਾਮ ਮੁਖ ਦੀਆ। ਕਹਿੰਦੇ ਸਾਰੇ ਉਸ ਸਤਿਗੁਰ ਨੂੰ ਧੰਨ ਧੰਨ ਕਹੋ ਜਿਸ ਸਤਿਗੁਰ ਨੇ ਸਾਨੂੰ ਪਰਮੇਸ਼ਰ ਦਾ ਨਾਮ ਦੇ ਦਿੱਤਾ ਤਾਂ ਕਿ ਅਸੀਂ ਜਪ ਸਕੀਏ। ਸ਼ਲੋਕ ਮਹੱਲਾ ਤੀਜਾ। ਭੈ ਵਿੱਚ ਸਭ ਆਕਾਰ ਹੈ, ਨਿਰਭਉ ਹਰ ਜੀਉ ਸੋਏ। ਸਤਿਗੁਰ ਸੇਵੀਐ ਹਰ ਮਨ ਵਸੈ, ਤਿੱਥੇ ਭਉ ਕਦੇ ਨਾ ਹੋਏ।
ਦੁਸ਼ਮਨ ਦੁਖ ਤਿਸਨੋ ਨੇੜ ਨ ਆਵੈ, ਪੋਹਿ ਨ ਸਕੈ ਕੋਏ। ਗੁਰਮੁਖ ਮਨ ਵਿਚਾਰਿਆ, ਜੋ ਤਿਸ ਭਾਵੈ ਸੋ ਹੋਏ। ਨਾਨਕ ਆਪੇ ਹੀ ਪਤ ਰਖਸੀ, ਕਾਰਜ ਸਵਾਰੇ ਸੋਏ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਸਾਰੇ ਆਕਾਰ ਜੋ ਪਰਮੇਸ਼ਰ ਨੇ ਬਣਾਏ ਨੇ, ਸਾਰੇ ਡਰ ਵਿੱਚ ਨੇ ਕਿਸੇ ਨਾ ਕਿਸੇ ਦੇ, ਜਾਂ ਕੋਈ ਪਰਮੇਸ਼ਰ ਦੇ ਡਰ 'ਚ ਵੀ ਹੈ। ਪਰ ਕਹਿੰਦੇ ਜਿਹੜਾ ਨਿਰਭਉ ਹੈ, ਜਿਹਨੂੰ ਕਿਸੇ ਦਾ ਡਰ ਨਹੀਂ, ਉਹ ਸਿਰਫ ਇੱਕ ਹੈ, ਉਹ ਹੈ ਪਰਮਾਤਮਾ। ਕਹਿੰਦੇ ਜਦੋਂ ਅਸੀਂ ਸਤਿਗੁਰ ਦੀ ਦੱਸੀ ਹੋਈ ਸੇਵਾ ਭਗਤੀ ਕਰਦੇ ਹਾਂ ਤਾਂ ਉਹ ਪਰਮੇਸ਼ਰ ਸਾਡੇ ਮਨ ਵਿੱਚ ਵਸ ਜਾਂਦਾ। ਫਿਰ ਕਿਉਂਕਿ ਪਰਮੇਸ਼ਰ ਮਨ ਵਿੱਚ ਵਸ ਜਾਂਦਾ, ਫਿਰ ਜੀਵ ਨੂੰ ਵੀ ਕਿਸੇ ਦਾ ਡਰ ਨਹੀਂ ਰਹਿੰਦਾ ਪਰਮੇਸ਼ਰ ਨੂੰ ਛੱਡ ਕੇ। ਉਸ ਜੀਵ ਦੇ ਕਹਿੰਦੇ ਕੋਈ ਵਿਕਾਰ ਨਹੀਂ ਨੇੜੇ ਆ ਸਕਦੇ, ਉਹਨੂੰ ਕੋਈ ਦੁੱਖ ਨਹੀਂ ਲੱਗ ਸਕਦਾ ਜਿਹਦੇ ਹਿਰਦੇ ਵਿੱਚ ਪਰਮੇਸ਼ਰ ਆਪ ਵਸ ਗਿਆ। ਕਹਿੰਦੇ ਜੋ ਗੁਰੂ ਦੇ ਸਨਮੁਖ ਰਹਿੰਦੇ ਨੇ ਉਹ ਇਸ ਗੱਲ ਨੂੰ ਜਾਣ ਲੈਂਦੇ ਨੇ ਕਿ ਜੋ ਕੁਛ ਹੋ ਰਿਹਾ ਉਹ ਪਰਮੇਸ਼ਰ ਵੱਲੋਂ ਹੋ ਰਿਹਾ ਤੇ ਭਲਾ ਹੀ ਹੋ ਰਿਹਾ। ਨਾਨਕ ਜੀ ਕਹਿੰਦੇ ਨੇ ਪਰਮੇਸ਼ਰ ਆਪ ਹੀ ਜੀਵ ਦੇ ਸਾਰੇ ਕਾਰਜ ਸਵਾਰਦਾ, ਜੋ ਪਰਮੇਸ਼ਰ ਦਾ ਨਾਮ ਜਪਦਾ ਆਪੇ ਹੀ ਉਹਦੀ ਇੱਜ਼ਤ ਬਣਾਈ ਰੱਖਦਾ। ਮਹੱਲਾ ਤੀਜਾ। ਇੱਕ ਸੱਜਣ ਚੱਲੇ ਇੱਕ ਚੱਲ ਗਏ, ਰਹਿੰਦੇ ਵੀ ਫੁਨ ਜਾਹੇ। ਜਿਨੀ ਸਤਿਗੁਰ ਨਾ ਸੇਵਿਓ, ਸੇ ਆਏ ਗਏ ਪਛੁਤਾਹੇ। ਨਾਨਕ ਸੱਚ ਰਤੇ ਸੇ ਨਾ ਵਿਛੜੇ, ਸਤਿਗੁਰ ਸੇਵ ਸਮਾਹੇ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਕਿ ਸੰਸਾਰ ਵਿੱਚ ਜੋ ਜੀਵ ਆਉਂਦੇ ਨੇ ਸਭ ਨੇ ਜਾਣਾ ਇੱਕ ਦਿਨ, ਇੱਥੋਂ ਕੂਚ ਕਰਨਾ। ਕਹਿੰਦੇ ਕੁਛ ਚਲੇ ਗਏ, ਕੁਛ ਜਾ ਰਹੇ ਨੇ, ਕੁਛ ਜਾਣਗੇ, ਕਿਉਂਕਿ ਸਭ ਨੇ ਹੀ ਜਾਣਾ ਹੈ ਆਪਣੀ ਆਪਣੀ ਵਾਰੀ। ਕਹਿੰਦੇ ਜਿਨ੍ਹਾਂ ਨੇ ਸਤਿਗੁਰ ਦੀ ਦੱਸੀ ਹੋਈ ਪਰਮੇਸ਼ਰ ਦੀ ਸੇਵਾ ਭਗਤੀ ਨਹੀਂ ਕੀਤੀ, ਉਹ ਪਛਤਾਉਂਦੇ ਨੇ। ਪਛਤਾਉਂਦੇ ਇਸ ਕਰਕੇ ਕਿ ਉਹ ਮਨੁੱਖਾ ਜਨਮ ਗੁਆ ਚੱਲੇ ਨੇ। ਨਾਨਕ ਜੀ ਕਹਿੰਦੇ ਨੇ ਜਿਹੜੇ ਸਤਿਗੁਰ ਦੀ ਦੱਸੀ ਹੋਈ ਸੇਵਾ ਭਗਤੀ ਕਰਦੇ ਨੇ ਉਹ ਪਰਮੇਸ਼ਰ ਤੋਂ ਕਦੇ ਵਿਛੜਦੇ ਨਹੀਂ, ਉਹ ਪਰਮੇਸ਼ਰ ਵਿੱਚ ਲੀਨ ਹੋ ਜਾਂਦੇ ਨੇ। ਪੌੜੀ। ਤਿਸ ਮਿਲੀਐ ਸਤਿਗੁਰ ਸੱਜਣੈ, ਜਿਸ ਅੰਤਰ ਹਰ ਗੁਣਕਾਰੀ। ਤਿਸ ਮਿਲੀਐ ਸਤਿਗੁਰ ਪ੍ਰੀਤਮੈ, ਜਿਨ ਹਉਮੈ ਵਿੱਚੋਂ ਮਾਰੀ। ਸੋ ਸਤਿਗੁਰ ਪੂਰਾ ਧੰਨ ਧੰਨ ਹੈ, ਜਿਨ ਹਰ ਉਪਦੇਸ ਦੇ ਸਭ ਸ੍ਰਿਸ਼ਟ ਸਵਾਰੀ। ਨਿਤ ਜਪਿਓ ਸੰਤੋ ਰਾਮ ਨਾਮ, ਭਉਜਲ ਬਿਖ ਤਾਰੀ। ਗੁਰ ਪੂਰੈ ਹਰ ਉਪਦੇਸਿਆ, ਗੁਰ ਵਿਟੜਿਓ ਹਉ ਸਦ ਵਾਰੀ।
ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਉਹ ਸਤਿਗੁਰ ਜਿਸ ਦੇ ਅੰਦਰ ਪਰਮੇਸ਼ਰ ਵਸਿਆ ਹੈ, ਕਹਿੰਦੇ ਉਹਦੇ ਨਾਲ ਸਾਡਾ ਮੇਲ ਹੋ ਜਾਏ, ਉਸ ਸਤਿਗੁਰ ਦੇ ਦਰਸ਼ਨ ਹੋ ਜਾਣ ਜਿਹਨੇ ਆਪਣੇ ਅੰਦਰੋਂ ਹਉਮੈ ਖਤਮ ਕਰ ਲਈ ਆ। ਉਹ ਧੰਨ ਹੈ ਸਤਿਗੁਰ ਜਿਸ ਨੇ ਆਪਣੇ ਉਪਦੇਸ਼ ਦੇ ਨਾਲ ਸਾਰੀ ਸ੍ਰਿਸ਼ਟੀ ਦਾ ਆਤਮਿਕ ਜੀਵਨ ਸਵਾਰ ਦਿੱਤਾ। ਕਹਿੰਦੇ ਉਸ ਪਰਮੇਸ਼ਰ ਦਾ ਨਾਮ ਸਦਾ ਹੀ ਜਪੋ, ਨਾਮ ਜਪਣ ਦੇ ਨਾਲ ਹੀ ਇਹ ਸੰਸਾਰ ਸਾਗਰ ਦਾ ਜਿਹੜਾ ਭੌਜਲ ਆ ਇਹਨੂੰ ਪਾਰ ਲੰਘ ਸਕਦੇ ਹਾਂ। ਕਹਿੰਦੇ ਮੈਂ ਆਪਣੇ ਉਸ ਗੁਰੂ ਤੋਂ ਵਾਰੇ ਜਾਵਾਂ, ਵਾਰੇ ਜਾਵਾਂ ਜਿਸ ਨੇ ਸਾਨੂੰ ਉਪਦੇਸ਼ ਦਿੱਤਾ ਪਰਮੇਸ਼ਰ ਦਾ ਨਾਮ ਜਪਣ ਦਾ, ਕਿਉਂਕਿ ਨਾਮ ਹੀ ਸਹਾਈ ਹੈ ਸਦਾ ਦਾ ਜੀਵ ਲਈ। ਸ਼ਲੋਕ ਮਹੱਲਾ ਤੀਜਾ। ਸਤਿਗੁਰ ਕੀ ਸੇਵਾ ਚਾਕਰੀ, ਸੁਖੀ ਹੂੰ ਸੁਖ ਸਾਰ। ਐਥੇ ਮਿਲਨ ਵਡਿਆਈਆਂ, ਦਰਗਹਿ ਮੋਖ ਦੁਆਰ। ਸੱਚੀ ਕਾਰ ਕਮਾਵਣੀ, ਸੱਚ ਪੈਨਣ ਸਚ ਨਾਮ ਆਧਾਰ। ਸੱਚੀ ਸੰਗਤ ਸੱਚ ਮਿਲੈ, ਸੱਚੈ ਨਾਇ ਪਿਆਰ। ਸੱਚੇ ਸ਼ਬਦ ਹਰਖ ਸਦਾ, ਦਰ ਸੱਚੈ ਸਚਿਆਰ। ਨਾਨਕ ਸਤਿਗੁਰ ਕੀ ਸੇਵਾ ਸੋ ਕਰੈ, ਜਿਸਨੋ ਨਦਰ ਕਰੈ ਕਰਤਾਰ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਕਿ ਸਤਿਗੁਰ ਦੀ ਦੱਸੀ ਹੋਈ ਸੇਵਾ ਭਗਤੀ ਕਰਨ ਦੇ ਨਾਲ ਜੀਵ ਨੂੰ ਹਮੇਸ਼ਾ ਸੁੱਖ ਹੀ ਮਿਲਦਾ ਹੈ। ਇਸ ਸੰਸਾਰ ਦੇ ਵਿੱਚ ਆਦਰ ਮਿਲਦਾ ਹੈ ਜੋ ਪਰਮੇਸ਼ਰ ਦਾ ਨਾਮ ਜਪਦੇ ਨੇ, ਅੱਗੇ ਦਰਗਾਹ ਦੇ ਵਿੱਚ ਉਹਨਾਂ ਨੂੰ ਆਓ ਭਗਤ ਮਿਲਦੀ ਹੈ। ਕਹਿੰਦੇ ਜੋ ਸੱਚੀ ਕਾਰ ਕਮਾਉਂਦੇ ਨੇ, ਸੱਚੇ ਦਾ ਨਾਮ ਜਪਦੇ ਨੇ, ਇਹ ਸੱਚਾ ਨਾਮ ਉਹਨਾਂ ਦੀ ਪੋਸ਼ਾਕ ਬਣ ਜਾਂਦਾ, ਉਹਨਾਂ ਦੇ ਜੀਵਨ ਦਾ ਆਧਾਰ ਬਣ ਜਾਂਦਾ ਨਾਮ। ਉਹਨਾਂ ਦੀ ਸੰਗਤ ਸੱਚੀ ਹੁੰਦੀ ਆ, ਉਹ ਸੱਚਿਆਂ ਨੂੰ ਮਿਲੇ ਰਹਿੰਦੇ ਨੇ, ਉਹਨਾਂ ਨੂੰ ਸੱਚੇ ਦੇ ਨਾਮ ਦੇ ਨਾਲ ਪਿਆਰ ਪੈ ਜਾਂਦਾ। ਜੋ ਗੁਰੂ ਦੇ ਸ਼ਬਦ ਦੇ ਰਾਹੀਂ ਪਰਮੇਸ਼ਰ ਨਾਲ ਜੁੜਦੇ ਨੇ, ਉਹ ਸਦਾ ਸੁਖੀ ਰਹਿੰਦੇ ਨੇ, ਖੁਸ਼ ਰਹਿੰਦੇ ਨੇ ਤੇ ਪਰਮੇਸ਼ਰ ਦੀ ਦਰਗਾਹ ਵਿੱਚ ਸਚਿਆਰ ਕੱਢੇ ਜਾਂਦੇ ਨੇ। ਨਾਨਕ ਜੀ ਕਹਿੰਦੇ ਨੇ ਸਤਿਗੁਰ ਦੀ ਦੱਸੀ ਹੋਈ ਸੇਵਾ ਭਗਤੀ ਉਹੀ ਜੀਵ ਕਰ ਸਕਦੇ ਨੇ ਜਿਨ੍ਹਾਂ ਉੱਪਰ ਪਰਮੇਸ਼ਰ ਦੀ ਮਿਹਰ ਦੀ ਨਜ਼ਰ ਹੋ ਜਾਂਦੀ ਹੈ। ਮਹੱਲਾ ਤੀਜਾ। ਹੋਰ ਵਿਡਾਣੀ ਚਾਕਰੀ, ਤ੍ਰਿਗ ਜੀਵਨ ਤ੍ਰਿਗ ਵਾਸ। ਅੰਮ੍ਰਿਤ ਛੋਡ ਬਿਖ ਲੱਗੇ, ਬਿਖ ਖੱਟਣਾ ਬਿਖ ਰਾਸ। ਬਿਖ ਖਾਣਾ ਬਿਖ ਪਹਿਨਣਾ, ਬਿਖ ਕੇ ਮੁਖ ਗਿਰਾਸ।
ਐਥੇ ਦੁਖੋ ਦੁਖ ਕਮਾਵਣਾ, ਮੋਇਆਂ ਨਰਕ ਨਿਵਾਸ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਕਿ ਪਰਮੇਸ਼ਰ ਨੂੰ ਛੱਡ ਕੇ ਹੋਰ ਦੂਜਿਆਂ ਦੀ ਕਹਿੰਦੇ ਮੁੱਥ ਮੁੱਥਾ ਮੁਥਾਜੀ ਕਰਨੀ, ਇਹਦੇ ਨਾਲ ਜੀਵ ਦਾ ਜਿਹੜਾ ਸ- ਜੀਵਨ ਆ ਸਾਰਾ ਵਿਅਰਥ ਚਲੇ ਜਾਂਦਾ। ਉਹ ਜੀਵ ਪਰਮੇਸ਼ਰ ਦਾ ਨਾਮ ਜੋ ਅੰਮ੍ਰਿਤ ਹੈ ਉਹਨੂੰ ਛੱਡ ਕੇ ਮਾਇਆ ਜੋ ਜ਼ਹਿਰ ਹੈ ਉਹਦੀ ਖੱਟੀ ਵਿੱਚ ਲੱਗਦੇ ਨੇ। ਮਾਇਆ ਦੇ ਨਾਲ ਹੀ ਉਹਨਾਂ ਦਾ ਸੰਬੰਧ ਬਣਦਾ, ਖਾਣ ਲਈ, ਪਹਿਨਣ ਲਈ, ਜੀਵਨ ਬਿਤਾਉਣ ਲਈ। ਇਸ ਸੰਸਾਰ ਵਿੱਚ ਤਾਂ ਦੁੱਖ ਭੋਗਦੇ ਨੇ ਤੇ ਬਾਅਦ ਵਿੱਚ ਵੀ ਉਹਨਾਂ ਦਾ ਨਿਵਾਸ ਨਰਕ ਵਾਂਗ ਹੋ ਜਾਂਦਾ। ਬਾਅਦ ਵਿੱਚ ਉਹਨਾਂ ਦਾ ਨਿਵਾਸ ਨਰਕ ਵਿੱਚ ਮਿਲਦਾ, ਦਰਗਾਹ ਦੇ ਵਿੱਚ ਉਹ ਧਰਕਾਰੇ ਜਾਂਦੇ ਨੇ। ਮਨਮੁਖ ਮੋਹਿ ਮੈਲੇ ਸ਼ਬਦ ਨ ਜਾਣਨੀ, ਕਾਮ ਕ੍ਰੋਧ ਵਿਨਾਸ਼। ਸਤਿਗੁਰ ਕਾ ਭਉ ਛੋਡਿਆ, ਮਨ ਹਠ ਕੰਮ ਨ ਆਵੈ ਰਾਸ। ਕਹਿੰਦੇ ਜਿਹੜੇ ਮਨਮੁਖ ਨੇ ਉਹ ਪਰਮੇਸ਼ਰ ਦਾ ਸ਼ਬਦ ਨਹੀਂ ਗਾਇਨ ਕਰਦੇ, ਉਹਨਾਂ ਦੇ ਅੰਦਰ ਕਾਮ ਕ੍ਰੋਧ ਜਿਹੇ ਵਿਕਾਰ ਹੁੰਦੇ ਨੇ। ਸਤਿਗੁਰ ਦਾ ਉਹਨਾਂ ਨੂੰ ਡਰ ਨਹੀਂ ਹੁੰਦਾ। ਮਨ ਹਠ ਜਿਹੜੇ ਕੰਮ ਕਰਦੇ ਨੇ ਉਹ ਕੋਈ ਕਾਰਜ ਉਹਨਾਂ ਦੇ ਰਾਸ ਨਹੀਂ ਆਉਂਦੇ, ਸਿਰੇ ਨੇਪਰੇ ਨਹੀਂ ਚੜ੍ਹਦੇ ਹੈਗੇ। ਨੇਪਰੇ ਤਾਂ ਇੱਕ ਕੰਮ ਚੜ੍ਹਨ ਵਾਲਾ ਪਰਮੇਸ਼ਰ ਦੇ ਨਾਮ ਵਾਲਾ, ਜੋ ਉਹ ਕੀਤਾ ਹੀ ਨਹੀਂ ਫਿਰ ਹੋਰ ਨੇਪਰੇ ਕੀ ਚੜ੍ਹਨਾ ਕੰਮ। ਜਮਪੁਰ ਬੱਧੈ ਮਾਰੀਐ, ਕੋ ਨਾ ਸੁਣੇ ਅਰਦਾਸ। ਨਾਨਕ ਪੂਰਬ ਲਿਖਿਆ ਕਮਾਵਣਾ, ਗੁਰਮੁਖ ਨਾਮ ਨਿਵਾਸ। ਜਿਹੜੇ ਫਿਰ ਕਹਿੰਦੇ ਮਨਮੁਖ ਨੇ ਉਹਨਾਂ ਦਾ ਵਾਹ ਫਿਰ ਜਮ ਦੇ ਨਾਲ ਪੈਂਦਾ। ਉੱਥੇ ਫਿਰ ਬੜੀ ਕੂਕ ਪੁਕਾਰ ਕਰਦੇ ਨੇ ਪਰ ਉਹਨਾਂ ਦੀ ਸੁਣਨ ਵਾਲਾ ਕੋਈ ਨਹੀਂ ਹੁੰਦਾ। ਫਿਰ ਨਾਨਕ ਜੀ ਕਹਿੰਦੇ ਨੇ ਵੀ ਜੀਵਾਂ ਦੇ ਵੀ ਕੀ ਵੱਸ, ਜੋ ਪੂਰਬਲੇ ਕਰਮ ਨੇ ਉਹਨਾਂ ਦੇ ਅਨੁਸਾਰ ਕਰਮ ਕਰ ਰਹੇ ਨੇ। ਜਿਹੜੇ ਗੁਰੂ ਦੇ ਸਨਮੁਖ ਰਹਿੰਦੇ ਨੇ ਉਹਨਾਂ ਦੇ ਹਿਰਦੇ ਵਿੱਚ ਨਾਮ ਦਾ ਨਿਵਾਸ ਹੋ ਜਾਂਦਾ। ਪੌੜੀ। ਸੋ ਸਤਿਗੁਰ ਸੇਵੋ ਸਾਧ ਜਨ, ਜਿਨ ਹਰ ਹਰ ਨਾਮ ਦ੍ਰਿੜਾਇਆ। ਸੋ ਸਤਿਗੁਰ ਪੂਜੋ ਦਿਨਸ ਰਾਤ, ਜਿਨ ਜਗਨਨਾਥ ਜਗਦੀਸ਼ ਜਪਾਇਆ। ਸੋ ਸਤਿਗੁਰ ਦੇਖੋ ਇਕ ਨਿਮਖ ਨਿਮਖ, ਜਿਨ ਹਰ ਕਾ ਹਰ ਪੰਥ ਬਤਾਇਆ। ਤਿਸ ਸਤਿਗੁਰ ਕੀ ਸਭ ਪੱਗੀ ਪਵੋ, ਜਿਨ ਮੋਹ ਅੰਧੇਰ ਚੁਕਾਇਆ। ਸੋ ਸਤਿਗੁਰ ਕਹੋ ਸਭ ਧੰਨ ਧੰਨ, ਜਿਨ ਹਰ ਭਗਤ ਭੰਡਾਰ ਲਹਾਇਆ।
ਹਾਂਜੀ ਸੰਗਤ ਜੀ, ਬੜਾ ਪਿਆਰਾ ਕਹਿ ਰਹੇ ਨੇ ਪਾਤਸ਼ਾਹ। ਕਹਿੰਦੇ ਨੇ ਉਸ ਸਤਿਗੁਰ ਦੀ ਸੇਵਾ ਭਗਤੀ ਕਰੋ ਜਿਹਨੇ ਹਰੀ ਦਾ ਨਾਮ ਸਾਨੂੰ ਪੱਕਾ ਕਰਵਾ ਦਿੱਤਾ। ਉਸ ਸਤਿਗੁਰ ਦੀ ਪੂਜਾ ਕਰੀਏ ਜੋ ਦਿਨ ਰਾਤ ਸਾਨੂੰ ਪਰਮੇਸ਼ਰ ਦਾ ਨਾਮ ਜਪਵਾ ਰਿਹਾ। ਉਸ ਸਤਿਗੁਰ ਦੇ ਅਸੀਂ ਪਲ ਪਲ ਦਰਸ਼ਨ ਕਰੀਏ, ਹਮੇਸ਼ਾ ਦਰਸ਼ਨ ਕਰੀਏ, ਜਿਹਨੇ ਸਾਨੂੰ ਪਰਮੇਸ਼ਰ ਦਾ ਦਰ ਘਰ ਦਾ ਰਸਤਾ ਦਿਖਾ ਦਿੱਤਾ। ਉਹਦੇ ਪੈਰੀਂ ਪਈਏ ਸਤਿਗੁਰ ਦੇ, ਜਿਹਨੇ ਸਾਡੇ ਅੰਦਰੋਂ ਮਾਇਆ ਮੋਹ ਦਾ ਅੰਧੇਰਾ ਖਤਮ ਕਰ ਦਿੱਤਾ। ਉਹ ਸਤਿਗੁਰ ਧੰਨ ਹੈ ਜਿਹਨੇ ਸਾਨੂੰ ਪਰਮੇਸ਼ਰ ਦੇ ਭਗਤੀ ਦੇ ਭੰਡਾਰੇ ਲੱਭ ਦਿੱਤੇ ਨੇ, ਖਜ਼ਾਨੇ ਲੱਭ ਦਿੱਤੇ ਨੇ ਭਗਤੀ ਦੇ। ਸ਼ਲੋਕ ਮਹੱਲਾ ਤੀਜਾ। ਸਤਿਗੁਰ ਮਿਲਿਐ ਭੁੱਖ ਗਈ, ਭੇਖੀ ਭੁੱਖ ਨ ਜਾਏ। ਦੁਖ ਲੱਗੈ ਘਰ ਘਰ ਫਿਰੈ, ਅੱਗੈ ਦੂਣੀ ਮਿਲੈ ਸਜਾਏ। ਅੰਦਰ ਸਹਿਜ ਨ ਆਇਓ, ਸਹਜੇ ਹੀ ਲੈ ਖਾਏ। ਮਨ ਹਠ ਜਿਸ ਤੇ ਮੰਗਣਾ, ਲੈਣਾ ਦੁਖ ਮਨਾਏ। ਇਸ ਭੇਖੈ ਥਾਵੋਂ ਗਿਰਹੋ ਭਲਾ, ਜਿੱਥੋਂ ਕੋ ਵਰਸਾਏ। ਸ਼ਬਦ ਰਤੇ ਤਿਨਾ ਸੋਝੀ ਪਈ, ਦੂਜੈ ਭਰਮ ਭੁਲਾਏ। ਪਈਐ ਕਿਰਤ ਕਮਾਵਣਾ, ਕਹਿਣਾ ਕਛੂ ਨਾ ਜਾਏ। ਨਾਨਕ ਜੋ ਤਿਸ ਭਾਵੈ ਸੇ ਭਲੇ, ਜਿਨ ਕੀ ਪਤ ਪਾਵੈ ਥਾਏ। ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਜਦੋਂ ਜੀਵ ਦਾ ਮਿਲਾਪ ਸਤਿਗੁਰ ਨਾਲ ਹੁੰਦਾ ਤਾਂ ਉੱਥੋਂ ਨਾਮ ਦੀ ਪ੍ਰਾਪਤੀ ਹੁੰਦੀ ਹੈ, ਤਾਂ ਜੀਵ ਦੀ ਜਿਹੜੀ ਮਾਇਆ ਦੀ ਭੁੱਖ ਆ ਉਹ ਖਤਮ ਹੋ ਜਾਂਦੀ ਆ, ਤ੍ਰਿਪਤ ਹੋ ਜਾਂਦਾ। ਪਰ ਕਹਿੰਦੇ ਜਿਹੜੇ ਭੇਖੀ ਨੇ ਉਹਨਾਂ ਦੀ ਭੁੱਖ ਨਹੀਂ ਖਤਮ ਹੁੰਦੀ। ਭੇਖ ਕੀਤਿਆਂ ਅੰਦਰ ਨਾਮ ਤੇ ਵਸਿਆ ਨਹੀਂ, ਫਿਰ ਭੁੱਖ ਕਿਸ ਤਰ੍ਹਾਂ ਖਤਮ ਹੋਣੀ ਆ? ਨਹੀਂ ਹੋਣੀ। ਕਹਿੰਦੇ ਜਿਹੜੇ ਭੇਖ ਕਰਦੇ ਨੇ ਇਹ, ਉਹ ਦੂਜਿਆਂ ਦੇ ਘਰ ਵਿੱਚ ਮੰਗ ਕੇ ਖਾਂਦੇ ਨੇ, ਫਿਰ ਕਹਿੰਦੇ ਉਹਨਾਂ ਨੂੰ ਦੁੱਗਣੀ ਸਜ਼ਾ ਮਿਲਦੀ ਆ। ਇੱਕ ਤਾਂ ਮੰਗਣ ਲੱਗਿਆਂ ਬੰਦੇ ਨੂੰ ਸ਼ਰਮ ਆਉਂਦੀ ਆ, ਦੂਜੀ ਵੀ ਅੰਦ ਅੱਗੋਂ ਮੰਗਣੇ ਤੇ ਮਿਲਣਾ ਕਿ ਨਹੀਂ ਮਿਲਣਾ, ਉਹ ਉੱਪਰੋਂ ਦੀ ਸ਼ਰਮ ਵਾਲੀ ਗੱਲ ਆ। ਕਹਿੰਦੇ ਫਿਰ ਜਿਹੜੇ ਮੰਗਦੇ ਨੇ ਇਹਨਾਂ ਵਿੱਚ ਸਹਿਜ ਵੀ ਨਹੀਂ ਹੁੰਦਾ। ਜਿੰਨਾ ਕੋਈ ਦੇ ਦੇਵੇ ਉਹਦੇ 'ਚ ਤ੍ਰਿਪਤ ਨਹੀਂ ਹੁੰਦੇ, ਸਗੋਂ ਹੋਰ ਮੰਗਦੇ ਨੇ। ਕਹਿੰਦੇ ਇਹ ਮਨ ਦੇ ਹੱਠ ਕਰਕੇ ਮੰਗਦੇ ਨੇ ਤੇ ਬੜਾ ਦੁੱਖ ਪਾਉਂਦੇ ਨੇ। ਇਸ ਤਰ੍ਹਾਂ ਕਹਿੰਦੇ ਜੇ ਭੇਖੀ ਸਾਧੂ ਬਣ ਕੇ ਘਰ ਘਰ ਮੰਗਦੇ ਫਿਰਨਾ, ਇਹਦੇ ਨਾਲੋਂ ਤਾਂ ਗ੍ਰਹਿਸਤੀ ਰਹਿਣਾ ਚੰਗਾ, ਜਿੱਥੋਂ ਕਹਿੰਦੇ ਕੋਈ ਹੋਰ ਵੀ ਆ ਕੇ ਖਾ ਪੀ ਲੈਂਦਾ, ਰੱਜ ਪੁੱਜ ਲੈਂਦਾ।
ਕਹਿੰਦੇ ਜਿਹੜੇ ਜੀਵ ਗੁਰੂ ਦੇ ਸ਼ਬਦ ਵਿੱਚ ਰੰਗੇ ਹੋਏ ਨੇ, ਉਹਨਾਂ ਨੂੰ ਇਸ ਅਸਲੀਅਤ ਦੀ ਸਮਝ ਪੈਂਦੀ ਆ, ਬਾਕੀ ਦੁਨੀਆ ਭਰਮ ਵਿੱਚ ਭੁੱਲੀ ਆ। ਫਿਰ ਕਹਿੰਦੇ ਜੀਵ ਦੇ ਵੀ ਵਿਚਾਰੇ ਦੇ ਕੀ ਵਸ, ਜੋ ਕੁਛ ਕਰ ਰਿਹਾ ਹੈ ਆਪਣੇ ਪੂਰਬਲੇ ਕਰਮਾਂ ਦੇ ਅਨੁਸਾਰ, ਜੋ ਲਿਖਤ ਹੈ ਉਹਦੇ ਅਨੁਸਾਰ ਹੁਣ ਵੀ ਕਰਮ ਕਮਾ ਰਿਹਾ ਹੈ, ਉਸੇ ਧੰਦੇ ਵਿੱਚ ਪਿਆ ਹੈ। ਫਿਰ ਨਾਨਕ ਜੀ ਕਹਿੰਦੇ ਨੇ ਜਿਹੜੇ ਜੀਵ ਪਰਮੇਸ਼ਰ ਨੂੰ ਚੰਗੇ ਲੱਗਦੇ ਨੇ ਉਹੀ ਚੰਗੇ ਹੋ ਜਾਂਦੇ ਨੇ, ਕਿਉਂਕਿ ਫਿਰ ਉਹਨਾਂ ਦੀ ਹੀ ਪੱਤ ਥਾਵੇਂ ਪੈਂਦੀ ਹੈ, ਉਹਨਾਂ ਦੀ ਇੱਜ਼ਤ ਪਰਮੇਸ਼ਰ ਦੇ ਘਰ ਵਿੱਚ ਰੱਖ ਲਈ ਜਾਂਦੀ ਹੈ। ਉਹ ਪਰਮੇਸ਼ਰ ਨੂੰ ਚੰਗੇ ਲੱਗਦੇ ਨੇ, ਪਰਮੇਸ਼ਰ ਨੇ ਉਹਨਾਂ ਨੂੰ ਬਖਸ਼ ਦਿੱਤਾ ਹੁੰਦਾ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ, ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।